ਜਾਂ ਇਹਨਾਂ ਦੀ ਹਵਾਈ ਯਾਤਰਾਵਾਂ, ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਫਿਰਦੇ ਨੇ, ਉਹਦੇ ਹੀ ਜੋ ਪੈਸਾ ਲੱਗ ਗਿਆ ਲੱਗਦਾ 12,500 ਕਰੋੜ ਦਾ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਤੇ ਉੱਥੋਂ ਹਾਰ ਕੇ ਬੁਰੀ ਤਰ੍ਹਾਂ ਅੱਜ ਪੰਜਾਬ ਹੀ ਡੇਰਾ ਲਾਈ ਬੈਠੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12,500 ਕਰੋੜ ਜਿਹੜਾ ਹੈ, ਉਹ ਲੱਗ ਗਿਆ ਹੈ। ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਸ਼ਟਾਚਾਰ ਦੀ ਬਲੀ ਚੜ੍ਹ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ। ਝੂਠਾ ਲਾਰਾ, ਝੂਠਾ ਵਾਅਦਾ, ਤੇ ਵਿਕਾਸ ਕਿਹਦਾ ਹੋ ਗਿਆ? ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ। ਅੱਜ ਜਿਹੜਾ ਪਹੁੰਚ ਗਿਆ, ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਸ਼ਟਾਚਾਰ ਕਰ।